ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂਵਲੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਰੀਦਕੋਟ ਆ ਜਾਂਦਾ। ਮੋਰਾਂਵਲੀ ਨਗਰ ਦੇ ਵਿੱਚੋਂ ਕਾਕੇ ਵੀਰ ਨੂੰ ਮਿਲਾਉਣ ਲੱਗਿਆ ਤੁਹਾਨੂੰ ਇੱਕ ਝੋਟੀ ਨਾਲ। ਆਹ ਝੋਟੀ ਆ ਤੇ ਮਗਰ ਆ ਗਈ ਇਹਦੇ ਕੱਟੀ। ਕੱਟੀ ਬਹੁਤ ਚੰਗੀ ਨੂੰ ਜਨਮ ਦਿੱਤਾ ਕਰਮਾਂ ਵਾਲੀ ਨੇ ਤੇ ਬਾਕੀ ਸਾਂਭੀ ਚੰਗੀ ਆ। ਕੀ ਹਿਸਾਬ ਕਿਤਾਬ ਰਹੂਗਾ, ਲੇਖਾ ਜੋਖਾ ਆਪਾਂ ਭਰਾ ਤੋਂ ਪੁੱਛ ਲੈਂਦੇ, ਜਿਹਦੇ ਪਸੰਦ ਆ ਜਾਂਦੀ ਆ। ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆ ਕਿ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਜੋ ਡਿਟੇਲ ਲੈਂਦੇ ਆ, ਕਿੰਨਾ ਕੁ ਦੁੱਧ, ਕੀ ਭਾਅ ਰੱਖਦਾ ਵੀਰ ਇਹਦਾ, ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੇ ਕਰਦੇ ਆ। ਜੁੜਿਓ ਐਂਡ ਤੱਕ, ਵੇਖਿਓ ਵੀਡੀਓ ਲਾਸਟ ਤੱਕ। ਕਾਕੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਵਧੀਆ, ਤੂੰ ਸੁਣਾ?
ਵਧੀਆ, ਠੀਕ ਹੈ ਬਸ।
ਚੜ੍ਹਦੀ ਕਲਾ ਨਾ?
ਹਾਂ ਹਾਂ, ਚੜ੍ਹਦੀ ਹੈ ਬਸ।
ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਹਾਂ, ਪਿੰਡ ਮੋਰਾਂਵਲੀ, ਜ਼ਿਲ੍ਹਾ ਫਰੀਦਕੋਟ ਬਾਈ, ਨਾਮ ਮੇਰਾ ਕਾਕਾ।
ਨੰਬਰ?
ਨੰਬਰ 9855427656।
985553 ਤੇ 27656।
ਹੂੰ।
ਤੇ ਇਹ ਝੋਟੀ ਸੂਈ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਹੈ?
ਪਹਿਲੇ ਸੂਈ ਹੈ ਬਾਈ ਇਹ। ਡੂਢ ਕੁ ਮਹੀਨਾ ਹੋ ਗਿਆ, ਹਾਂ।
ਸੂਆ ਪਹਿਲਾਂ ਹੀ ਸੂਈ? ਅੱਛਾ,
ਡੂਢ ਮਹੀਨਾ ਹੋ ਗਿਆ ਸੂਈ ਨੂੰ। ਆਹ ਕੱਟੀ ਆ ਮਗਰੇ ਨੇ।
ਠੀਕ ਆ। ਠੀਕ ਆ, ਕੱਟੀ ਤੇ ਹੀ ਮਿਲਦੀ ਕਰਮਾਂ ਵਾਲੀ।
ਹਾਂ ਹਾਂ, ਕੱਟੀ।
ਯਾਰ ਕੱਟੀ ਬੜੀ ਸਾਂਭੀ ਆ, ਕਿਸੇ ਚੰਗੇ ਸੀਮਨ ਦੀ ਲੱਗਦੀ ਆ,
ਵੱਜਦੀ ਨਹੀਂ ਯਾਰ ਕੱਟੀ, ਹਾਂ।
ਹਨਾ? ਕਿਆ ਬਾਤ ਆ ਯਾਰ, ਕੱਟੀ ਕੱਟੀ ਆ ਜੱਟਾ ਮਗਰ, ਹਨਾ?
ਹੂੰ।
ਤੇ ਦੁੱਧ ਇਹਦੇ ਕੋਲੇ ਹੁਣ
8 ਕਿਲੋ ਦੁੱਧ।
8 ਕਿਲੋ ਦੁੱਧ, ਜਿਹੜਾ ਮਰਜ਼ੀ ਆ ਜੇ।
ਹਾਂ ਹਾਂ, ਚੋਲੇ ਯਾਰ, ਭਲਾ ਦੋ ਟਾਈਮ ਚੋਲੇ ਯਾਰ।
ਤੇ ਜਿਵੇਂ ਸਾਈਡ ਜੀ ਆ ਤੇ ਊਂ ਦੁੱਧ ਪੂਰਾ।
ਦੁੱਧ ਪੂਰਾ।
ਤੋਰ ਕਰਾ ਦਈਏ ਚੈੱਕ?
ਹੂੰ।
ਕਰਾਈ ਮਾੜੀ ਜੀ।
ਹਾਂ, ਕੋਈ ਨਹੀਂ ਯਾਰ।
ਸੱਜਣੋ, ਸੂਆ ਪਹਿਲਾ ਸੂਈ ਆ, ਮਗਰ ਕੱਟੀ ਬੜੀ ਸ਼ਾਨਦਾਰ ਆ, ਹੋਰ ਗੱਲਾਂ ਦੀਆਂ ਗੱਲਾਂ। ਤੇ ਆਪ ਵੀ ਝੋਟੀ ਕੱਟੀ ਆ, ਹਜੇ ਪਹਿਲਾ ਸੂਆ ਸੂਈ ਆ, 8 ਦੁੱਧ ਆ। ਚੋਣ ਚਾਣ ਓਕੇ ਕਾਕੇ?
ਓਕੇ ਓਕੇ ਬਾਈ।
ਲਓ ਵੀ ਸੱਜਣੋ, ਕਾਕਾ ਕਹਿੰਦਾ ਵੀ ਚੋਣ ਚਾਣ ਦੀ ਓਕੇ ਆ, ਥੋੜੀ ਜਿਹੀ ਡਰਦੀ ਆ ਕਿਉਂਕਿ ਕੱਲੀ ਆ ਇਸ ਤੇ ਓਪਰਾ ਕਰਦੀ ਆ। ਕੱਟੀ ਦੇ ਦਾ ਬੜਾ ਕਰਦੀ ਹੈ ਨਾ।
ਹੂੰ।
ਕਰ ਲਓ ਚੈੱਕ, ਵੇਖੋ ਹੈ ਨਾ ਕੋਈ ਗੱਲਬਾਤ ਵਾਲੀ ਚੀਜ਼ ਵਿਖਾਈ ਤੁਹਾਨੂੰ। ਤੇ ਆਹ ਕੱਟੀ ਜਿਹੜੀ ਹੈ ਨਾ ਯਾਰ, ਕੱਟੀ ਬੜੀ ਦਿਲ ਲੱਗੀ ਆ। ਕੱਟੀ ਟੌਪ ਦਾ ਨਗੀਨਾ ਮੈਂਹ ਤਿਆਰ ਹੋਊਗੀ, ਚੰਗੀ ਸਾਂਭਿਓ, ਹੁਣ ਵੀ ਸਾਂਭੀ ਹੋਈ ਆ। ਤੇ ਸਾਹਿਬ ਇਹਦਾ ਰੇਟ ਕੀ ਕਰ ਦਈਏ?
ਹੁਣ 82 ਦੀ ਦੇ ਦਾਂਗੇ ਯਾਰ।
80 ਤੇ 2 82,000, ਉਹ ਚੋਂ ਪਿਆਰ ਮੁਹੱਬਤ ਹੋ ਜੂ?
ਹੂੰ। ਕਰ ਲਾਂ ਕਰ ਲਾਂ ਕਰ ਲਾਂ।
ਠੀਕ ਆ। ਲਓ ਵੀ ਸੱਜਣੋ, 82,000 ਰੁਪਈਆ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ।
ਪਹਿਲਾ ਸੂਆ, ਝੋਟੀ ਮਗਰ ਕੱਟੀ, 1.5 ਮਹੀਨੇ ਦੀ ਸੂਈ, ਦੁੱਧ 8, ਪਿੰਡ ਮੋਰਾਂਵਲੀ ਤੇ ਜ਼ਿਲ੍ਹਾ ਫਰੀਦਕੋਟ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।